ਮੈਂ ਮਮਦੋਟ ਦੇ ਵਿੱਚ ਤੇ ਮਮਦੋਟ ਦੇ ਵਿੱਚ ਤੁਹਾਨੂੰ ਉਹ ਦਿਖਾਉਣ ਲੱਗਿਆ ਇੱਕ ਦੁਕਾਨ। ਸਭ ਤੋਂ ਪਹਿਲਾਂ ਮੈਂ ਰੋਡ ਦੱਸ ਦਿੰਦਾ, ਚਪਾਤੀ ਲੱਖੋਕੇ ਰੋਡ ਤੇ ਮੈਂ ਖੜਾ ਹੈਗਾ ਤੇ ਇਸ ਜਗ੍ਹਾ ਤੇ ਜਿੱਥੇ ਖੜੇ ਆ ਵੱਡੀ ਆਫਰ ਲੱਗ ਗਈ, ਦੀਵਾਲੀ ਦਾ ਵੱਡਾ ਧਮਾਕਾ ਕਰ ਦਿੱਤਾ ਮਮਦੋਟ ਵਾਲਿਆਂ ਨੇ। ਐਮਐਸਜੀ ਫਰਨੀਚਰ ਹਾਊਸ ਵੀ ਆ ਇੱਥੇ, ਪਤਾ ਨਹੀਂ ਕੀ ਕੁਝ ਮਿਲਦਾ, ਪਰ ਇੱਕ ਵੱਡੀ ਆਫਰ ਇਹਨਾਂ ਨੇ ਛੱਡਤੀ ਆ ਉਨੱਤੀ ਹਜ਼ਾਰ ਰੁਪਏ ਦੀ। ਉਨੱਤੀ ਹਜ਼ਾਰ ਰੁਪਏ ਦੀ ਤੁਹਾਨੂੰ ਸਕੂਟੀ ਮਿਲਣ ਵਾਲੀ ਹੈ ਮਮਦੋਟ ਦੇ ਐਮਐਸਸੀ ਸਟੋਰ ਤੇ, ਨਾਲ ਐਮਐਸਸੀ ਸਟੋਰ ਵੀ ਹੈ ਬਾਈ ਹੋਰਾਂ ਦੇ। ਆ ਦੇਖ ਲਓ, ਸਾਰੀਆਂ ਸਕੂਟੀਆਂ ਸਕੂਟੀਆਂ ਖੜੀਆਂ, ਕੱਲੀਆਂ ਸਕੂਟੀਆਂ ਨਹੀਂ ਮਿਲਣੀਆਂ, ਹਰ ਇੱਕ ਚੀਜ਼ ਮਿਲਣੀ ਹੈ ਤੇ ਨਾਲ ਹੋਰ ਬਹੁਤ ਕੁਝ ਮਿਲਣ ਵਾਲਾ ਹੈ। ਇੱਕ ਵਾਰ ਕੈਮਰਾ ਕਰ ਘੁਮਾ ਕੇ ਦਿਖਾ ਦਿੰਦੇ ਆ। ਬਾਈ ਹੋਰਾਂ ਕੋਲ ਵੱਡੀ ਏਜੰਸੀ ਆ ਤੇ ਵੱਡਾ ਵੱਡਾ ਸਕੂਟੀਆਂ ਦਾ ਪਤਾ ਨਹੀਂ ਕੀ ਕੀ ਸਮਾਨ ਲਿਆ ਰੱਖਿਆ। ਗੱਲਬਾਤ ਕਰ ਲੈਂਦੇ। ਮੈਂ ਗੱਲ ਉਨੱਤੀ ਹਜ਼ਾਰ ਰੁਪਏ ਦੀ ਕਰੀ ਹੈ, ਗੱਲ ਨੂੰ ਧਿਆਨ ਨਾਲ ਫਿਰ ਸੁਣ ਲਿਓ। ਉਨੱਤੀ ਹਜ਼ਾਰ ਰੁਪਏ ਦੀ ਤੁਹਾਨੂੰ ਸਕੂਟੀ ਦੇਣ ਜਾ ਰਿਹਾ। ਕਿੰਨੇ ਦੀ ਸਕੂਟੀ ਹੈ ਰਮਨ ਜੀ?
ਬਾਈ ਉਨੱਤੀ ਹਜ਼ਾਰ ਦੀ, ਪੂਰੇ ਉਨੱਤੀ ਹਜ਼ਾਰ ਦੀ ਸਕੂਟਰੀ ਦਿਆਂਗੇ, ਵਿਦ ਬੈਟਰੀਆਂ ਦਿਆਂਗੇ ਚਲਾ ਕੇ ਇਥੋਂ।
ਉਨੱਤੀ ਹਜ਼ਾਰ ਦੀ। ਯਾਨੀ ਕਿ ਉਨੱਤੀ ਦਾ ਖੋਖਾ ਤਾਂ ਨਹੀਂ ਦੇਣਾ, ਬੈਟਰੀਆਂ ਬੰਦਾ ਘਰੇ ਚਲਾ ਕੇ ਲੈ ਜਾਊ।
ਨਾ ਜੀ ਨਾ, ਵਿਦ ਬੈਟਰੀਆਂ। ਬਿਲਕੁਲ ਜੀ ਬਿਲਕੁਲ।
ਲਓ ਜੀ, ਬੈਟਰੀਆਂ ਵਾਲੀ ਸਕੂਟੀ ਮਿਲਣੀ ਆ ਉਨੱਤੀ ਹਜ਼ਾਰ ਰੁਪਏ ਦੀ। ਨਾਲ ਹੋਰ ਕੀ ਦੇਣਾ? ਦੀਵਾਲੀ ਗਿਫਟ ਕੀ ਦੇਣਾ ਨਾਲ?
ਨਾਲ ਆਪਾਂ ਏਅਰਪੋਰਟ ਦਿਆਂਗੇ ਜੀ, ਨਾਲ ਸੈੱਟ, ਨਾਲ ਇੱਕ ਪ੍ਰੈਸ ਦਿਆਂਗੇ, ਐਮ ਐਸ ਜੀ ਦੀ ਓਰੀਜਨਲ ਪ੍ਰੈਸ ਹੈ।
ਬਿਲਕੁਲ ਜੀ, ਨਾਲ ਤੁਹਾਨੂੰ ਮਿਲਣੀ ਹੈ ਇੱਕ, ਬਾਈ ਕਹਿੰਦਾ ਪ੍ਰੈਸ ਬੜੀ ਵਧੀਆ ਹੈ, ਐਮਐਸਜੀ ਦੀ ਪ੍ਰੈਸ ਹੈ।
ਆ ਦੋਨੇ ਚੀਜ਼ਾਂ ਦਿਆਂਗੇ ਜੀ।
ਆਹ ਦੇਖੋ, ਪ੍ਰੈਸ ਵੀ ਮਿਲਣੀ ਹੈ, ਨਾਲ ਸਕੂਟੀ ਮਿਲ ਜਾਣੀ ਹੈ। ਇਹ ਵੀ ਮਰੂਤੀ ਵਰਗੀ ਬਣੀ ਆ।
ਬਿਲਕੁਲ ਜੀ ਬਿਲਕੁਲ, ਓਰੀਜਨਲ ਪ੍ਰੈਸ ਹੈ ਜੀ ਐਮ ਐਸ ਜੀ ਦੀ ਤੇ ਓਰੀਜਨਲ ਏਅਰਪੋਰਟ ਦਿਆਂਗੇ ਜੀ।
ਇਹ ਵੀ ਗਰੰਟੀ ਵਾਲੀ ਆ,
ਹਾਂਜੀ, ਇੱਕ ਸਾਲ ਦੀ ਇਹਦੀ ਵੀ ਗਾਰੰਟੀ ਹੈਗੀ ਜੀ।
ਇੱਕ ਸਾਲ ਦੀ ਇਹਦੀ ਗਰੰਟੀ ਹੈ। ਸਕੂਟੀ ਉਨੱਤੀ ਹਜ਼ਾਰ ਦੀ, ਸਹੀ ਗੱਲ ਹੈ ਉਨੱਤੀ ਹਜ਼ਾਰ ਦੀ? ਮੈਂ ਕਹਿੰਦਾ ਪੰਜਾਬ 'ਚ ਕੋਈ ਨਹੀਂ ਦੇ ਰਿਹਾ ਉਨੱਤੀ ਹਜ਼ਾਰ ਦੀ, ਉਹ ਵੀ ਬੈਟਰੀਆਂ ਚੱਲ ਕੇ ਜਾਊਗੀ ਤੁਸੀਂ ਕਹਿ ਰਹੇ ਹੋ।
ਬਿਲਕੁਲ ਜੀ ਬਿਲਕੁਲ। ਕੋਈ ਨਹੀਂ, ਇੱਥੋਂ ਮਿਲੂਗੀ ਜੀ ਆਪਣੇ ਕੋਲ, ਬਿਲਕੁਲ ਮਿਲੂਗੀ।
ਬਿਲਕੁਲ ਮਿਲੂਗੀ। ਤੇ ਦੀਵਾਲੀ ਦਾ ਕਿੰਨਾ ਕੁ ਸਮਾਨ ਲੈਣ ਦਾ ਆਪਾਂ?
ਨਾਲ ਕਿਹੜੀ ਗੱਲ ਜੀ, ਦੀਵਾਲੀ ਦੇ ਆਪਣਾ ਸਾਰਾ ਹੀ ਮਿਲੂਗਾ ਜੀ, ਫਰਨੀਚਰ ਦਾ, ਬੈੱਡ, ਸੋਫਾ, ਅਲਮਾਰੀ ਤੇ ਬੱਚਿਆਂ ਵਾਲੀਆਂ ਗੱਡੀਆਂ, ਇਲੈਕਟ੍ਰੋਨਿਕ ਦਾ ਸਾਰਾ ਸਮਾਨ, ਐਲ ਈ ਡੀਆਂ, ਵਾਸ਼ਿੰਗ ਮਸ਼ੀਨਾਂ, ਇਨਵਰਟਰ, ਬੈਟਰੀ, ਹਰ ਇੱਕ ਚੀਜ਼ ਆਪਣੇ ਕੋਲ ਮਿਲੇਗੀ ਜੀ ਇੱਥੋਂ।
ਅੱਛਾ, ਹਾਂ, ਇਨਵਰਟਰ ਬੈਟਰੀ ਆ ਦੇਖ ਲਓ, ਬੱਚਿਆਂ ਵਾਲੇ ਛੋਟੇ ਛੋਟੇ ਗੱਡੀਆਂ, ਇਹ ਵੀ ਮੌਜੂਦ ਸਭ ਕੁਝ।
ਬਿਲਕੁਲ ਜੀ ਬਿਲਕੁਲ
ਅੱਛਾ ਰਮਨ, ਇੱਕ ਗੱਲ ਇਹ ਕਹਿੰਦੇ ਆ ਵੀ ਘੱਟ ਚਲਦੀਆਂ ਉਨੱਤੀ ਹਜ਼ਾਰ ਵਾਲੀ ਜਾਂ ਇਸ ਤੋਂ ਮਹਿੰਗੀਆਂ ਸਕੂਟੀਆਂ ਵੀ ਹੋਣਗੀਆਂ ਆਪਣੇ ਕੋਲ, ਜਿਹੜੀਆਂ ਸੌ ਕਿਲੋਮੀਟਰ ਚੱਲਣਗੀਆਂ ਜਾਂ ਇੱਕ ਸੌ ਵੀਹ ਕਿਲੋਮੀਟਰ ਚੱਲਣ ਦੀਆਂ।
ਬਿਲਕੁਲ। ਆਪਣੇ ਕੋਲ ਸਾਰੇ ਸਾਰੇ ਮਾਡਲ ਆ ਜਾਂਦੇ ਨੇ ਜੀ।
ਸਕੂਟਰ ਕਿੰਨਾ ਸੋਹਣਾ ਖੜਾ।
ਇਹ B M W Rapid model ਹੈ ਜੀ, ਇੱਕ ਇੱਕ ਮਾਡਲ ਮਿਲੂਗਾ, ਇੱਕ ਸੌ ਤੀਹ ਕਿਲੋਮੀਟਰ ਦੀ ਐਵਰੇਜ ਕੱਢੂਗਾ ਜੀ ਇਹ, ਇੱਕ ਸੌ ਤੀਹ ਕਿਲੋਮੀਟਰ।
ਹੂੰ ਇੱਕ ਸੌ ਇੱਕ ਸੌ ਤੀਹ ਕਿਲੋਮੀਟਰ ਚੱਲੂਗਾ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਅੱਛਾ, ਇਹ ਸਕੂਟਰ ਤੇ ਇਹਦੀ ਕੀਮਤ ਕਿੰਨੀ ਆ?
ਇਹਦੀ ਕੀਮਤ ਅੱਸੀ ਹਜ਼ਾਰ ਹੈ ਜੀ।
ਅੱਸੀ ਹਜ਼ਾਰ ਦੀ।
ਹਾਂਜੀ,
ਆਹ ਸਕੂਟਰ ਮਿਲਣਾ ਹੈ ਅੱਸੀ ਹਜ਼ਾਰ ਰੁਪਏ ਦਾ, ਇੱਕ ਸੌ ਤੀਹ ਕਿਲੋਮੀਟਰ।
ਤਿੰਨ ਸਾਲ ਦੀ ਇਹਦੀ ਗਾਰੰਟੀ ਹੋਏਗੀ ਜੀ।
ਅੱਛਾ, ਗਰੰਟੀ ਵੀ ਤਿੰਨ ਸਾਲ ਦੀ, ਬੈਟਰੀਆਂ ਬੂਟਰੀਆਂ ਦੀ ਸਭ ਫੁੱਲ ਗਰੰਟੀ।
ਹਾਂਜੀ ਬਿਲਕੁਲ ਬਿਲਕੁਲ ਜੀ, ਫੁੱਲ ਗਾਰੰਟੀ ਹੋਏਗੀ ਜੀ।
ਤੇ ਲੋਕ ਲਾਈਵ ਜੁੜ ਗਏ ਬਹੁਤ ਸਾਰੇ ਉਨੱਤੀ ਹਜ਼ਾਰ ਤੇ, ਉਹ ਹੈਰਾਨ ਹੋ ਰਹੇ ਨੇ ਉਨੱਤੀ ਹਜ਼ਾਰ ਤੇ ਸਕੂਟੀ।
ਬਿਲਕੁਲ ਸਤਪਾਲ ਜੀ, ਦਿਆਂਗੇ ਉਨੱਤੀ ਹਜ਼ਾਰ ਦੀ।
ਬਿਲਕੁਲ ਦੇਵਾਂਗੇ। ਲਓ ਜੀ, ਉਨੱਤੀ ਹਜ਼ਾਰ ਦੀ ਸਕੂਟੀ ਮਿਲਣੀ ਹੈ, ਨੰਬਰ ਉੱਪਰ ਦੇ ਦਾ ਸੰਪਰਕ ਕਰ ਲਿਓ। ਇੱਕ ਚੀਜ਼ ਨਹੀਂ ਮਿਲਣੀ ਇਹਨਾਂ ਕੋਲੋਂ ਤੁਹਾਨੂੰ ਦੀਵਾਲੀ ਦੇ ਲਈ। ਹਰ ਆ ਬੱਚਿਆਂ ਦੀਆਂ ਸਕੂਟੀਆਂ ਪਈਆਂ ਨੇ ਇੱਧਰ, ਬੱਚਿਆਂ ਵਾਲੀਆਂ ਸਕੂਟੀਆਂ ਦੇਖ ਲਓ। ਇਸ ਤੋਂ ਇਲਾਵਾ ਇੱਧਰ ਦੇਖ ਲਓ ਤੁਸੀਂ ਫਰਿੱਜ, ਫਰਿੱਜ ਵੀ ਹੈ, ਇੱਕ ਫਰਿੱਜ ਨਹੀਂ ਪਈ,
ਸਾਰੀ ਸਾਰੀ ਲੰਮੀ ਲਾਈਨ ਪ੍ਰੈਸ ਫਰਿੱਜਾਂ ਦੀ ਹੈ ਜੀ। ਇੱਧਰ ਸਾਰੀਆਂ ਅਲਮਾਰੀਆਂ ਨੇ ਜੀ।
ਰਜਿੰਦਰ, ਦਿਖਾ ਅੱਗੇ ਕਿੰਨੀਆਂ ਪ੍ਰੈਸਾਂ ਫਰਿੱਜ ਪਈਆਂ। ਫਰਿੱਜ ਤੁਸੀਂ ਦੇਖ ਲਓ, ਇੱਧਰ ਫਰਿੱਜ ਪਈਆਂ, ਇੱਧਰ ਫਰਨੀਚਰ ਪਿਆ।
ਆਹ ਉੱਪਰ ਏਸੀ ਲੱਗੇ ਨੇ ਜੀ ਸਾਰੇ।
ਅੱਛਾ, ਏਸੀ ਵੀ ਹੈ।
ਏਸੀ ਬਹੁਤ ਏਸੀ ਵਿੱਚ ਹੈ ਜੀ ਇਸ ਵਾਰੀ ਅਸੀਂ।
ਬਾਈ ਜੀ, ਕੱਲੀਆਂ ਸਕੂਟੀਆਂ ਨਹੀਂ ਮਿਲਣੀਆਂ ਤੁਹਾਨੂੰ ਬਾਈ ਦੇ ਕੋਲ, ਤੁਹਾਨੂੰ ਫਰਿੱਜ, ਏਸੀ, ਅਲਮਾਰੀ, ਹਰ ਘਰ ਦੀ ਚੀਜ਼। ਜੇ ਵਿਆਹ ਕਰਨਾ ਤਾਂ ਕਿਤੇ ਪਾਸੇ ਜਾਣ ਦੀ ਲੋੜ ਨਹੀਂ, ਰਮਨ ਵਾਲੇ ਦੇ ਆ ਜਾਓ, ਐਮਐਸਸੀ ਵਾਲੇ ਦੇ।
ਹਰੇਕ ਕੁਆਲਿਟੀ ਦਾ ਸਮਾਨ ਮਿਲੇਗਾ ਜੀ। ਸਾਰੀ ਮਾਰਕੀਟ ਨਾਲ ਥੱਲੇ ਰੇਟ ਹੋਣਗੇ ਜੀ ਆਪਣੇ। ਜਿਹੜੀ ਮਰਜ਼ੀ ਚੀਜ਼ ਦਾ ਤੁਸੀਂ ਟਰਾਈ ਮਾਰ ਕੇ ਲੈ ਕੇ ਆਓ ਇੱਥੇ।
ਅੱਛਾ, ਆਪਾਂ ਇੱਕ ਤਾਂ ਐਡਰੈਸ ਦੱਸੀਏ ਤੇ ਇੱਕ ਦੁਕਾਨ ਦਾ ਨਾਮ ਦੱਸੀਏ।
M S G electronic and furniture house, Mamdot, Chapati road, near M S G kirana store ਆਪਣਾ।
ਹੂੰ ਹਾਂ, ਦੋਸਤ ਨੇ ਬਾਈ ਹੋਰਾਂ ਦੇ ਐਮਐਸਸੀ, ਇੱਕ ਫਰਨੀਚਰ ਹਾਊਸ ਦੇ ਨਾਲ ਇਹ ਸਾਰਾ ਤੇ ਨਾਲ ਐਮਐਸਸੀ ਸਟੋਰ ਹੈ ਇਹਨਾਂ ਦੇ ਕੋਲ।
ਆ ਪਿੱਛੇ ਸਾਰੀ ਐਲਈਡੀ ਭਰੀ ਪਈ ਹੈ ਜੀ।
ਅੱਛਾ, ਐਲਈਡੀ ਵੀ ਹੈ।
ਪਿੱਛੇ ਸਾਰੀ, ਪਿੱਛੇ ਲੈ ਆਹ ਦੇਖੋ ਬਾਈ ਜੀ,
ਲੈ ਵੀ ਦਿਖਾ, ਆਹ ਦੇਖ, ਬੋਲ ਬਈ ਕੀ ਕੁਝ ਪਿਆ ਇੱਥੇ।
ਪਿੱਛੇ ਆਹ ਸਾਰੀ ਐਲਈਡੀ ਭਰੀ ਪਈ ਹੈ ਜੀ। ਫੁੱਲ ਐਲਈਡੀ ਦਾ ਸਟਾਕ ਹੈਗਾ ਜੀ। ਦੋ ਸੌ ਐਲਈਡੀ ਪਈ ਘੱਟੋ ਘੱਟ ਅੰਦਰ।
ਦੋ ਸੌ ਐਲਈਡੀ ਪਈ ਹੈ, ਯਾਨੀ ਕਿ ਦੀਵਾਲੀ ਦਾ ਪ੍ਰਬੰਧ ਪੂਰਾ ਕੀਤਾ ਹੈ,
ਹਾਂਜੀ, ਸਾਰਾ ਦੀਵਾਲੀ ਦਾ ਸਟਾਕ ਹੈ ਜੀ। ਪੂਰਾ ਪ੍ਰਬੰਧ ਹੈ ਜੀ ਆਪਣੇ ਕੋਲ ਦੀਵਾਲੀ ਦਾ।
ਪ੍ਰਬੰਧ ਪੂਰਾ ਹੈ।
ਹਾਂਜੀ,
ਲੈ ਚੱਲ ਵੀ ਕੈਮਰਾਮੈਨ ਕਹਿ ਅੱਗੇ ਚੱਲ ਤੂੰ। ਲੈ ਬਈ, ਇੱਕ ਨਹੀਂ ਅਲਮਾਰੀ ਪਈ ਆ, ਅਲਮਾਰੀ ਵੀ ਸਾਰੀਆਂ ਵਧੀਆ ਬਣੀਆਂ। ਹਾਂ,
ਫੁੱਲ ਕੁਆਲਿਟੀ ਮਿਲੇਗੀ ਜੀ। ਇੱਕ ਇੱਕ ਚੀਜ਼ ਦੀ ਕੁਆਲਿਟੀ ਮਿਲੂਗੀ, ਰੇਟ 'ਚ ਵੀ ਪੂਰਾ ਪੜਤਾ ਮਿਲੂਗਾ ਜੀ।
ਰੇਟ ਵਿੱਚ ਵੀ ਪੜਤਾ ਮਿਲਣਾ ਹੈ। ਬਾਈ ਨੇ ਦੀਵਾਲੀ ਵਾਸਤੇ ਐਮਐਸਸੀ ਫਰਨੀਚਰ ਇਹਨਾਂ ਦਾ, ਐਮਐਸਜੀ ਸਕੂਟੀਆਂ ਦਾ, ਪਤਾ ਨਹੀਂ ਕੀ ਕੀ ਬਾਈ ਦੇ ਕੋਲ ਸਮਾਨ ਪਿਆ। ਤੇ ਪਰ ਵੱਡੀ ਗੱਲ ਹੈ, ਇੱਥੇ ਰਸ਼ ਦੇਖੋ ਤੁਸੀਂ, ਲੋਕਾਂ ਦੀ ਭੀੜ ਐ ਲੱਗੀ ਰਹਿੰਦੀ ਆ। ਲੋਕ ਚੱਲ ਕੇ ਆਉਂਦੇ ਆ ਹਰ ਇੱਕ ਆਈਟਮ ਲੈਣ ਦੇ ਲਈ, ਹਰ ਇੱਕ ਚੀਜ਼ ਖਰੀਦਣ ਦੇ ਲਈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤੁਹਾਨੂੰ ਫਰਨੀਚਰ ਵੀ ਦਿਖਾਉਣਾ ਹੈ। ਤੇ ਪਹਿਲਾਂ ਇੱਕ ਵਾਰ ਆਪਾਂ ਦਿਖਾ ਦਈਏ ਕੀ ਕੁਝ ਪਿਆ। ਫਰਿੱਜ ਫਰੁੱਜ ਪਈ ਆ ਬਾਈ, ਹਟੀ ਯਾਰ ਸਾਈਡ ਤੇ। ਇਹ ਕੀ ਆ ਰਮਨ?
ਬਾਈ ਜੀ, ਪਹਿਲਾਂ ਆ ਗਏ ਜੀ ਆਪਣੇ ਐਮਐਸਜੀ ਦੇ ਇਨਵਰਟਰ ਬੈਟਰੀ।
ਅੱਛਾ, ਐਮਐਸਸੀ ਦੇ ਇਨਵਰਟਰ ਬੈਟਰੀ।
ਹਾਂਜੀ, ਤਿੰਨ ਸਾਲ ਦੀ ਫੁੱਲ ਗਾਰੰਟੀ ਹੈ ਜੀ ਇਹਦੀ।
ਹੂੰ
ਪੀਸ ਟੂ ਪੀਸ ਗਾਰੰਟੀ ਹੋਏਗੀ ਇਹਦੀ। ਤਿੰਨ ਸਾਲਾਂ 'ਚ ਬੈਟਰਾ ਤੁਹਾਡਾ ਖਰਾਬ ਹੋ ਜੇ, ਪੀਸ ਬਦਲ ਕੇ ਨਵਾਂ ਲੈ ਜਾਓ, ਭਾਵੇਂ ਲਾਸਟ ਦਿਨ ਹੋ ਜੇ।
ਤਿੰਨ ਸਾਲ ਦੀ ਗਰੰਟੀ। ਗੱਲ ਸੁਣ ਲਈ ਤੁਸੀਂ ਧਿਆਨ ਨਾਲ, ਤਿੰਨ ਸਾਲ ਦੀ ਗਰੰਟੀ ਹੈ। ਲਾਸਟ ਦਿਨ ਪਿਆ ਹੋਵੇ, ਬੈਟਰਾ ਵਾਪਸ ਦੇ ਜੋ, ਨਵਾਂ ਬੈਟਰਾ ਲੈ ਜਾਓ।
ਉਸ ਤੋਂ ਬਾਅਦ ਆ ਗਈਆਂ ਜੀ ਆਪਣੇ ਵਾਸ਼ਿੰਗ ਮਸ਼ੀਨਾਂ। ਹਰੇਕ ਬ੍ਰਾਂਡ ਦੀਆਂ, ਐਲ ਜੀ, ਖਤਾਨ, ਵੋਲਟਾਸ, ਹਰੇਕ ਚੀਜ਼ ਮਿਲੂਗੀ ਤੁਹਾਨੂੰ। ਸੱਤ ਕਿਲੋ ਤੋਂ ਲੈ ਕੇ ਚੌਦਾਂ ਕਿਲੋ ਤੱਕ ਵਾਸ਼ਿੰਗ ਮਸ਼ੀਨਾਂ ਮਿਲਣਗੀਆਂ ਜੀ ਆਪਣੇ ਕੋਲ।
ਸੱਤ ਕਿਲੋ ਤੋਂ ਚੌਦਾਂ ਕਿਲੋ ਤੱਕ।
ਚੌਦਾਂ ਕਿਲੋ, ਦਸ ਸਾਲ ਦੀ ਗਾਰੰਟੀ ਹੈ।
ਤੇ ਇਹ ਕਿਵੇਂ ਰੱਖ ਰੱਖੀ ਉੱਪਰ ਫਿਰ ਇੱਥੇ ਪ੍ਰੈਸ?
ਇਹ ਵੀ ਸਾਰਿਆਂ ਨਾਲ ਫ੍ਰੀ ਮਿਲੂਗੀ ਜੀ। ਹਰੇਕ ਆਈਟਮ ਦੇ ਨਾਲ ਇੱਕ ਇੱਕ ਗਿਫਟ ਸਾਰਿਆਂ ਨਾਲ ਮਿਲੂਗਾ ਜੀ।
ਲਓ ਬਈ, ਗਿਫਟ ਹਰੇਕ ਆਈਟਮ ਨਾਲ ਮਿਲਣਾ, ਤੇ ਜਿਹੜਾ ਬੰਦਾ ਵੀਡੀਓ ਸ਼ੇਅਰ ਕਰ ਦੇ ਉਹਨੂੰ ਪ੍ਰੈਸ ਦੇਣੀ ਹੈ।
ਬਿਲਕੁਲ ਜੀ ਬਿਲਕੁਲ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਇੱਕ ਪ੍ਰੈਸ ਫ੍ਰੀ ਦੇਵਾਂਗੇ ਜੀ।
ਜਿਹੜਾ ਬੰਦਾ ਵੀਹ ਸ਼ੇਅਰ ਮਾਰ ਦਊਗਾ ਇਸ ਵੀਡੀਓ ਨੂੰ, ਵੀਹ ਸ਼ੇਅਰ ਵੀਹ ਸ਼ੇਅਰ ਮਾਰ ਦਊਗਾ, ਸਕਰੀਨਸ਼ਾਟ ਭੇਜ ਦੇਵੇ ਬਾਈ ਦੇ ਕੋਲ ਲਾਵੇ। ਵੀਹ ਸ਼ੇਅਰ ਚਲਦੀ ਫੇਸਬੁੱਕ ਤੇ ਜਿਹੜੀ ਇਹ ਇਹਨਾਂ ਦੀ ਐਡ ਚੱਲ ਰਹੀ ਹੈ, ਚਲਦੀ ਨੂੰ ਸ਼ੇਅਰ ਮਾਰ ਦੇਊਗਾ, ਉਹਨੂੰ ਇਹ ਪ੍ਰੈਸ ਮਰੂਤੀ ਗੱਡੀ ਵਰਗੀ ਪ੍ਰੈਸ ਹੈ, ਇੱਕ ਸਾਲ ਦੀ ਗਾਰੰਟੀ ਇਹਦੀ ਵੀ ਆ। ਤੇ ਹੋਰ ਕੀ ਆ ਬਾਈ? ਆ ਸਾਰੀਆਂ ਐਲਈਡੀ ਵਗੈਰਾ
ਆਪਣੇ ਕੋਲ ਸਪੈਸ਼ਲ ਹਾਈਜਨ ਦੀ ਐਲਈਡੀ ਆਉਂਦੀ ਹੈ ਜੀ।
ਜੀ।
ਇਹਦੀ ਪੈਨਲ ਦੀ ਕੁਆਲਿਟੀ ਫੁੱਲ ਹੈ ਜੀ। ਜਿਹੜੀ ਮਰਜ਼ੀ ਪੈਨਲ ਤੁਸੀਂ ਵੇਖ ਲਓ ਬਾਜ਼ਾਰ 'ਚ ਜਾ ਕੇ, ਇਹਦੇ ਜਿੰਨੀ ਕੁਆਲਿਟੀ ਨਹੀਂ ਮਿਲੇਗੀ ਜੀ।
ਅੱਛਾ, ਜਿਹੜਾ ਐਲਈਡੀ ਲਊਗਾ ਉਹਨੂੰ ਵੀ ਦੇਣੀ ਆ।
ਉਹਦੇ ਨਾਲ ਆਪਾਂ ਇਨਫਰਾਰੈਡ ਦਿਆਂਗੇ ਜੀ। ਆ ਬਿਜਲੀ ਵਾਲਾ ਚੁੱਲ੍ਹਾ ਸਾਰੇ ਭਾਂਡਿਆਂ ਵਾਲਾ ਬਿਲਕੁਲ ਫ੍ਰੀ ਦਿਆਂਗੇ ਜੀ, ਸੁਵੀਨਾ ਪ੍ਰਾਈਮ ਦਾ।
ਬਾਈ ਦੀ ਦੁਕਾਨ ਤੇ ਸਹੀ ਤੁਹਾਨੂੰ ਦੱਸਾਂ, ਸਹੀ ਦੀਵਾਲੀ ਦਾ ਧਮਾਕਾ ਇਹਨਾਂ ਨੇ ਕੀਤਾ। ਜਿਹੜਾ ਐਲਈਡੀ ਲਊਗਾ,
ਸੂਰਿਆ ਪ੍ਰਾਈਮ ਦਾ ਚੁੱਲ੍ਹਾ ਹਾਈਜਨ ਦੀ ਐਲ ਈ ਡੀ ਦੇ ਨਾਲ ਬਿਲਕੁਲ ਫ੍ਰੀ ਮਿਲੇਗਾ ਜੀ।
ਚੁੱਲ੍ਹਾ ਐਲ ਈ ਡੀ ਨਾਲ ਫ੍ਰੀ ਮਿਲਣਾ ਹੈ, ਵਾਸ਼ਿੰਗ ਮਸ਼ੀਨ ਦੇ ਨਾਲ ਪ੍ਰੈਸ ਫ੍ਰੀ ਮਿਲਣੀ ਹੈ।
ਹਾਂਜੀ, ਪ੍ਰੈਸ ਫ੍ਰੀ ਮਿਲੇਗੀ ਜੀ।
ਸਕੂਟੀ ਲਵੇਗਾ ਉਨੱਤੀ ਹਜ਼ਾਰ ਰੁਪਏ ਦੀ।
ਇੱਕ ਪ੍ਰੈਸ, ਇੱਕ ਏਅਰਪੋਰਟ ਨਾਲ ਫ੍ਰੀ ਹੈ ਜੀ।
ਹਾਂ, ਇੱਕ ਏਅਰਪੋਰਟ ਮਿਲਣਾ ਤੇ ਇੱਕ ਹੀ ਮਿਲਣਾ ਹੈ।
ਹਾਂਜੀ
ਦੀਵਾਲੀ ਸਕੀਮ ਇੰਦੂ ਵਧੀਆ ਨਹੀਂ ਹੋ ਸਕਦੀ।
ਹਾਂਜੀ।
ਮੈਂ ਕਿਹਾ ਬਾਜ਼ਾਰ 'ਚ ਹੈ ਹੀ ਨਹੀਂ, ਉਨੱਤੀ ਹਜ਼ਾਰ ਰੇਟ ਹੀ ਨਹੀਂ ਹੈ।
ਐਲ ਈ ਡੀਆਂ ਆਪਣੇ ਕੋਲ ਬੱਤੀ ਇੰਚੀ, ਪੰਤਾਲੀ ਇੰਚੀ, ਪੰਜਾਹ, ਪਚਵੰਜਾ, ਪੈਂਹਠ, ਸਾਰੇ ਸਾਈਜ਼ ਐਲ ਈ ਡੀਆਂ ਦੇ ਮਿਲਣਗੇ ਜੀ।
ਅੱਛਾ, ਐਲ ਈ ਡੀ ਵੀ ਸਾਰੇ ਸਾਈਜ਼ ਨੇ।
ਹਾਂਜੀ,
ਤੇ ਹੁਣ ਗੱਲ ਇਹ ਆ ਗਈ, ਵਿਆਹਾਂ ਦਾ ਸੀਜ਼ਨ ਵੀ ਆ ਜਾਣਾ ਹੁਣ ਦੀਵਾਲੀ ਤੋਂ ਬਾਅਦ, ਤੇ ਫਰਨੀਚਰ ਲੋਕਾਂ ਲੋੜ ਹੈ, ਕੁੜੀਆਂ ਦੇ ਵਿਆਹ ਕਰਨੇ।
ਬਿਲਕੁਲ ਜੀ।
ਇੱਕ ਆ ਵੀ ਸਾਰਾ ਸਮਾਨ ਆਪਣੇ ਕੋਲ ਬਿਜਲੀ ਫਿਟਿੰਗ ਦਾ।
ਇਹ ਬਿਜਲੀ ਦੇ ਫਿਟਿੰਗ ਦਾ ਇੱਕ ਇੱਕ ਆਈਟਮ ਮਿਲੂਗੀ ਜੀ ਆਪਣੇ ਕੋਲ ਸਾਰੇ।
ਜੇ ਕਿਸੇ ਨੇ ਕੋਠੀ ਨਵੀਂ ਪਾਣੀ ਹੈ ਤਾਂ ਉਹਨੂੰ ਕਿਤੇ ਜਾਣ ਦੀ ਲੋੜ ਨਹੀਂ।
ਸਾਰਾ, ਬਿਲਕੁਲ ਜੀ, ਬਿਲਕੁਲ।
ਆਣਾ ਕਿੱਥੇ ਲੋਕਾਂ ਨੇ?
M S G electronic and furniture house, Chapati road, near M S G kirana store.
ਹੂੰ Chapati road ਤੇ ਐਮਐਸਸੀ ਕਰਿਆਨਾ ਸਟੋਰ ਤੇ ਬਾਈ ਦਾ ਮੈਂ ਨਾ ਫਰਨੀਚਰ ਵੀ ਤੁਹਾਨੂੰ ਦਿਖਾ ਦਿੰਦੇ ਆ। ਪੌੜੀਆਂ ਚੜ੍ਹਨਾ ਪਊਗਾ, ਆ ਜਾ ਰਮਨ ਜਲਦੀ ਦੇ ਵਿੱਚ। ਤੇ ਤਸਵੀਰਾਂ ਤੁਸੀਂ ਦੇਖੋ, ਤੁਹਾਨੂੰ ਦਿਖਾਉਣੇ ਆ। ਇੱਥੇ ਕੱਲਾ ਸਕੂਟੀਆਂ ਹੀ ਨਹੀਂ ਮਿਲਣੀਆਂ, ਗੱਦੇ, ਬੱਚਿਆਂ ਦੀਆਂ ਸਕੂਟੀਆਂ, ਕਾਰਾਂ, ਆ ਥਾਰਾਂ, ਪਤਾ ਨਹੀਂ ਕੀ ਕੁਝ ਰਮਨ ਰੱਖੀ ਬੈਠਾ ਯਾਰ।
ਸਕੂਟਰੀਆਂ ਬਾਹਰ ਵੀ ਖੜੀਆਂ ਨੇ ਜੀ, ਸੌ ਸਕੂਟਰੀ ਅੰਦਰ ਗਡਾਊਨ 'ਚ ਲੱਗੀ ਪਈ ਹੈ ਜੀ ਆਪਣੀ।
ਅੱਛਾ, ਪੂਰੀ ਤਿਆਰੀ ਹੈ ਦੀਵਾਲੀ ਦੀ।
ਫੁੱਲ ਜੀ, ਫੁੱਲ।
ਦੀਵਾਲੀ ਲੋਕਾਂ ਦੀ ਵਧੀਆ ਕਰਨੀ ਆ। ਗੱਦੇ ਆ ਗਏ, ਬੈੱਡ ਬੁੱਡ ਆ ਗਏ ਸਾਰੇ।
ਆ ਗਿਆ ਜੀ ਸੋਫਾ ਸੈੱਟ, ਫਾਈਵ ਸੀਟਰ ਸੋਫਾ ਮਿਲੂਗਾ ਜੀ ਆਪਣੇ ਕੋਲ।
ਅੱਛਾ, ਹੂੰ
ਕੋਰਨਰ ਵਾਲੇ ਸਾਰੇ ਸੋਫੇ ਮਿਲ ਜਾਣਗੇ ਜੀ, ਲੈਦਰ ਵਾਲੇ, ਕੱਪੜੇ ਵਾਲੇ, ਏ ਟੂ ਜ਼ੈਡ ਸਾਰੇ ਸੋਫਾ ਮਿਲੇਗਾ ਜੀ।
ਅੱਛਾ,
ਉਸ ਤੋਂ ਬਾਅਦ ਬੈੱਡ ਆਪਣੇ ਕੋਲ ਮਿਲੂਗਾ ਜੀ, ਸੱਤ ਫੁੱਟਾ ਬੈੱਡ, ਨੌ ਫੁੱਟਾ ਬੈੱਡ, ਹਰੇਕ ਵੈਰਾਈਟੀ ਮਿਲੂਗੀ। ਸਪੈਸ਼ਲ ਇਹਦੇ 'ਚ ਹੈਗਾ ਜੀ, ਸਪੈਸ਼ਲ ਤਿਆਰ ਕਰਵਾਇਆ ਗਿਆ ਆਪਾਂ।
ਓਕੇ।
ਨੌ ਇਹਦੇ 'ਚ ਉੱਨੀ ਐਮ ਐਮ ਦੀ ਪਲਾਈ ਲੱਗੀ ਹੈ ਸਾਰੀ, ਉੱਨੀ ਐਮ ਐਮ ਬੋਰਡ 'ਚ ਤਿਆਰ ਕਰਵਾਇਆ ਬੈੱਡ।
ਉੱਨੀ ਹਜ਼ਾਰ,
ਇੱਥੇ ਉੱਨੀ ਐਮ ਐਮ ਕਿਸੇ ਕੋਲ ਨਹੀਂ ਮਿਲਦਾ ਜੀ, ਆਪਣੇ ਕੋਲ ਮਿਲੂਗਾ।
ਯਾਨੀ ਕਿ ਮੈਨੂਫੈਕਚਰਿੰਗ ਆਪਾਂ ਨਹੀਂ ਆਪਦੀ ਹੈ, ਆਪਾਂ ਆਪ ਹੀ ਤਿਆਰ ਕੀਤਾ।
ਹਾਂਜੀ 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 ਹਾਂਜੀ।
ਤੇ ਆਹ ਜਿਹੜੇ ਸਕੂਟੀਆਂ ਇੱਧਰ ਪਈਆਂ, ਆਹ ਲੈਣਾ ਲੱਗੀਆਂ ਖੜੀਆਂ ਗੱਡੀਆਂ,
ਆਹ ਲੈਣਾ ਲੱਗੀ ਖੜੀ ਜੀ ਬੱਚਿਆਂ ਵਾਲੀਆਂ ਗੱਡੀਆਂ ਦੀਆਂ।
ਇਹ ਬੱਚਿਆਂ ਵਾਲੀ ਗੱਡੀਆਂ ਨੇ।
ਹਾਂਜੀ ਹਾਂਜੀ।
ਇਹ ਕਿੱਥੋਂ ਸਟਾਰਟ ਹੋ ਜਾਂਦੀ ਹੈ?
ਇਹ ਸਟਾਰਟਿੰਗ ਹੈਗੀ ਜੀ ਇਹਦੀ ਪਚਵੰਜਾ ਸੌ ਤੋਂ।
ਪਚਵੰਜਾ ਸੌ ਸਟਾਰਟ, ਮਹਿੰਗੀ ਜਿੰਨੀ ਮਰਜ਼ੀ ਲੈ।
ਹਾਂਜੀ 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 ਹਾਂਜੀ।
ਇਹ ਵੀ ਬੜੀਆਂ ਸੋਹਣੀਆਂ ਲੱਗ ਰਹੀਆਂ। ਪੂਰਾ ਜਚਾ ਰੱਖਿਆ ਸਿਸਟਮ।
ਬਿਲਕੁਲ ਜੀ।
ਦੀਵਾਲੀ ਲੋਕਾਂ ਦੀ ਵਧੀਆ ਕਰਨੀ ਆ। ਕੂਲਰ ਕੂਲਰ ਤਾਂ ਹੁਣ ਚਲੋ ਸੀਜ਼ਨ ਚਲਾ ਗਿਆ, ਪਰ ਇਹ ਵੀ ਲਿਜਾ ਸਕਦੇ ਵਿਆਹ 'ਚ।
ਹਾਂਜੀ ਹਾਂਜੀ। ਇਹ ਵਿਆਹ ਸ਼ਾਦੀਆਂ 'ਚ ਚੱਲੂਗਾ ਜੀ ਫੁੱਲ।
ਆਹ ਗੱਦੇ ਡਬਲ ਹੀ ਪਏ।
ਗੱਦੇ ਹਰੇਕ ਤਰ੍ਹਾਂ ਦੇ ਆਪਣੇ ਕੋਲ ਮਿਲਣਗੇ, ਪੱਚੀ ਸੌ ਸਟਾਰਟ ਹੈ ਗੱਦਾ, ਛੇ ਹਜ਼ਾਰ, ਸੱਤ ਹਜ਼ਾਰ, ਦਸ ਹਜ਼ਾਰ ਤੱਕ ਗੱਦਾ ਪਿਆ ਜੀ ਆਪਣੇ ਕੋਲ।
ਹੂੰ ਤੇ ਆ ਇਹਦੀ ਲੋੜ ਪੈਣੀ ਹੁਣ। ਖਤਾਨ ਦਾ ਵੀ ਪਿਆ ਤੁਹਾਡੇ ਕੋਲ ਹਿੰਦੁਸਤਾਨ।
ਖਤਾਨ ਦਾ ਗੀਜ਼ਰ ਹੈਗਾ ਜੀ, ਹਿੰਦੁਸਤਾਨ ਦਾ ਗੀਜ਼ਰ, ਐਮ ਐਸ ਜੀ ਦਾ ਗੀਜ਼ਰ ਆ ਗਿਆ ਜੀ ਸਪੈਸ਼ਲ ਆਪਣੇ ਕੋਲ।
ਅੱਛਾ, ਐਮਐਸਜੀ ਦੇ ਗੀਜ਼ਰ ਆ ਗਏ। ਐਮਐਸਸੀ ਬਰਾੜ ਤਕੜਾ ਤੁਹਾਡੇ ਕੋਲ ਸਾਰਾ, ਐਮਐਸਸੀ ਦਾ ਬਹੁਤ ਕੁਝ ਹੈ।
ਬਿਲਕੁਲ ਜੀ ਬਿਲਕੁਲ, ਹਰੇਕ ਆਈਟਮ ਹੌਲੀ ਹੌਲੀ ਐਮ ਐਸ ਜੀ ਸਟਾਰਟ ਹੋ ਜਾਏਗੀ। ਪੰਜ ਛੇ ਆਈਟਮਾਂ ਚੱਲ ਪਈਆਂ ਜੀ ਐਮ ਐਸ ਜੀ ਦੀਆਂ, ਤੇ ਕੁਆਲਿਟੀ ਇੱਕ ਨੰਬਰ, ਬਹੁਤ ਵਧੀਆ ਕੁਆਲਿਟੀ ਦੇ ਰਹੇ ਨੇ ਜੀ।
ਅੱਛਾ, ਐਮਐਸਸੀ ਦੇ ਪੰਜ ਛੇ, ਗਰੰਟੀ ਵਾਰੰਟੀ ਪੂਰੀ।
ਹਾਂਜੀ, ਐਮ ਐਸ ਜੀ ਦੇ ਗੀਜ਼ਰ ਦਾ ਡਬਲ weight ਆ ਰਿਹਾ ਜੀ ਦੂਜੇ ਨਾਲੋਂ।
ਬਾਈ ਕਹਿੰਦਾ। ਅੱਛਾ, ਆ ਐਮਐਸਸੀ ਦਾ ਗੀਜ਼ਰ ਹੈ, ਆ ਦਿਖਾ।
ਹਾਂਜੀ ਹਾਂਜੀ। ਆਰ ਓ ਆ ਗਿਆ ਜੀ ਪਹਿਲਾਂ, ਫਿਰ ਐਮ ਐਸ ਜੀ ਦਾ ਗੀਜ਼ਰ ਆ ਗਿਆ ਜੀ।
ਅੱਛਾ, ਆਰਓ ਵੀ ਦਿੱਤਾ ਉਹਨਾਂ ਨੇ ਤੇ ਗੀਜ਼ਰ ਵੀ ਦਿੱਤਾ।
ਹਾਂਜੀ ਹਾਂਜੀ ਹਾਂਜੀ। ਰੇਟ ਵੀ ਬਹੁਤ ਜਾਇਜ਼ ਦਿੱਤੇ ਨੇ ਜੀ।
ਅੱਛਾ, ਇਹਨਾਂ ਦੀ ਗਰੰਟੀ ਵਾਰੰਟੀ?
ਹਾਂਜੀ ਹਾਂਜੀ ਹਾਂਜੀ। ਪੰਜ ਪੰਜ ਸਾਲ ਦੀ, ਸੱਤ ਸੱਤ ਸਾਲ ਦੀ ਇਸ ਤਰ੍ਹਾਂ ਗਰੰਟੀ ਹੈ ਜੀ।
ਅੱਛਾ, ਪੰਜ ਸਾਲ ਦੀ ਗਰੰਟੀ ਹੈ, ਬਹੁਤ ਜ਼ਿਆਦਾ ਗਰੰਟੀ ਹੈ।
ਹਾਂਜੀ ਹਾਂਜੀ।
ਤੇ ਬੈਟਰੀ ਵੀ ਸਾਰੇ ਤੁਸੀਂ ਦੱਸ ਰਹੇ ਸੀ ਐਮਐਸਸੀ ਦੇ, ਸੱਤ ਅੱਠ ਆਈਟਮਾਂ ਤੁਹਾਡੇ ਕੋਲ ਆ ਗਈਆਂ।
ਇੱਕ ਚੀਜ਼ ਮੈਂ ਭੁੱਲ ਗਿਆ ਜੀ, ਜਿਹੜੀ ਆਪਣੀ ਹਾਈਜਨ ਦੀ ਐਲ ਈ ਡੀ ਹੈ ਜੀ, ਇਹਦੇ ਤੇ ਪੰਜ ਸਾਲ ਦੀ ਗਰੰਟੀ ਹੈ ਜੀ।
ਹਾਂਜੀ, ਭੁੱਲਦੇ ਕਿਉਂ, ਦੱਸੋ। ਹਾਂ,
ਪੰਜ ਸਾਲ ਦੀ ਗਾਰੰਟੀ।
ਐਲ ਈ ਡੀ ਦੀ ਪੰਜ ਸਾਲ ਦੀ,
ਹਾਂਜੀ ਹਾਂਜੀ ਤਿੰਨ ਸਾਲ ਦੀ ਪੀਸ ਟੂ ਪੀਸ ਹੈ, ਦੋ ਸਾਲ ਦੀ ਵਾਰੰਟੀ ਹੈ। ਤਿੰਨਾਂ ਸਾਲਾਂ ਦਾ ਪੀਸ ਬਦਲ ਕੇ ਨਵਾਂ ਲੈ ਜਾਓ ਜੀ ਨਾਲ ਦੀ ਨਾਲ।
ਤਿੰਨ ਸਾਲਾਂ 'ਚ ਦੁਬਾਰਾ ਵੀ ਲਿਜਾ ਸਕਦਾ ਬੰਦਾ।
ਹਾਂਜੀ।
ਤੇ ਕਸਟਮਰ ਤੁਹਾਡੇ ਕੋਲ ਆਉਂਦੇ ਰਹਿੰਦੇ ਆ। ਬਾਈ ਮੈਨੂੰ ਲੱਗਦਾ ਕੁਝ ਲੈਣਾ। ਕਿਵੇਂ ਵੀਰੇ, ਕੀ ਹਾਲ ਹੈ? ਕਿਹੜਾ ਪਿੰਡ ਤੇਰਾ?
ਚਪਾਤੀ ਪਿੰਡ ਹੈ ਜੀ ਆਪਣਾ।
ਚਪਾਤੀ ਨਾਲ ਹੀ ਆ ਗਿਆ।
ਹਾਂਜੀ ਸਰ।
ਤੇ ਕਿਵੇਂ ਇੱਥੇ ਅੱਜ?
ਬਹੁਤ ਵਧੀਆ ਜੀ।
ਅੱਛਾ, ਲੈ ਕੇ ਜਾਂਦੇ ਹੋ ਸਮਾਨ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ
ਤੇ ਬਾਈ ਕੀ ਗੱਲ ਹੈ, ਉਨੱਤੀ ਹਜ਼ਾਰ ਦੀ ਸਕੂਟੀ ਦਿੱਤੀ ਨਾ, ਕਿਤੋਂ ਨਹੀਂ ਮਿਲਦੀ ਯਾਰ?
ਬਿਲਕੁਲ ਜੀ, ਰੇਟ ਬਿਲਕੁਲ ਜਾਇਜ਼ ਹੈ ਜੀ।
ਜਾਇਜ਼ ਹੈ। ਤੂੰ ਕਹਿੰਦਾ ਮੈਂ ਪ੍ਰੈਸ ਵੀ ਦੇ ਦੇਣੀ ਆ, ਨਾਲ ਏਅਰਪੋਰਟ ਵੀ ਦੇ।
ਹਾਂਜੀ। ਹਾਂਜੀ, ਨਾਲ ਆਫਰ ਹੈ ਜੀ।
ਦੀਵਾਲੀ ਸਕੀਮ ਹੁਣੇ ਛੱਡਤੀ।
ਹਾਂਜੀ ਹਾਂਜੀ।
ਰਮਨ ਬਾਪੂ ਬੈਠਾ ਕੋਲ, ਪੁੱਛਿਆ ਕਿ ਐਵੇਂ ਇਹ ਨਾ ਮੁੜ ਕੇ ਖਬਰ ਚੱਲ ਗਈ ਤੇ ਫਿਰ ਆਖੇ ਬਾਪੂ ਵੀ।
ਨਹੀਂ ਨਹੀਂ ਜੀ, ਦੇਣਦਾਰ ਹਾਂ ਹਰੇਕ ਚੀਜ਼ ਗੱਲ ਦੇ ਦੇਣਦਾਰ ਆਪਾਂ ਆਪਾਂ ਗੱਲ ਓਨੀ ਕੁ ਕਰੀ ਦੀ ਹੈ ਜਿੰਨੀ ਕੁ ਦੇਣੀ ਆ ਜੀ ਆਪਣਾ।
ਅੱਛਾ, ਜਿੰਨੀ ਗੱਲ ਦੇਣੀ ਆਵੇ ਗੱਲ ਓਨੀ ਪੱਕੀ ਕੀਤੀ ਹੈ।
ਹਾਂਜੀ ਬਿਲਕੁਲ। ਇੱਕੀ ਹਜ਼ਾਰ ਕਿਉਂ ਆਪਾਂ ਇੱਕੀ ਹਜ਼ਾਰ ਕਿਉਂ ਨਹੀਂ ਰੇਟ ਦਿੱਤਾ ਜੀ?
ਔਨ ਕੈਮਰਾ ਚੱਲ ਰਿਹਾ, ਲਾਈਵ ਚੱਲ ਰਿਹਾ। ਨਾ ਉਨੱਤੀ ਕਿਉਂ ਦਿੱਤਾ?
ਇਹ ਉਨੱਤੀ ਕਿਉਂ ਦਿੱਤਾ ਹੈ? ਉਨੱਤੀ ਵਿਦ ਬੈਟਰੀਆਂ ਆਪਾਂ ਦੇਣਾ ਹੈ। ਇੱਕੀ ਹਜ਼ਾਰ ਤੇ ਖੋਖਾ ਮਿਲਦਾ ਅਗਲਾ।
ਖੋਖਾ ਨਹੀਂ ਦੇਣਾ, ਉਨੱਤੀ ਹਜ਼ਾਰ ਰੁਪਏ ਦੀ ਸਕੂਟੀ ਦੇਣੀ ਹੈ। ਸਕੂਟੀ ਉਨੱਤੀ ਹਜ਼ਾਰ ਦੀ ਬੈਟਰੀਆਂ ਤੇ ਦੇਣੀ ਹੈ। ਸਕੂਟੀ ਚਲਾ ਕੇ ਤੁਸੀਂ ਘਰ ਲਿਜਾਣਾ, ਖੋਖਾ ਨਹੀਂ ਦੇਣਾ। ਇੰਨਾ ਰੇਟ, ਬਹੁਤ ਸਾਰੀਆਂ ਐਡ ਅਸੀਂ ਵੀ ਕਰਤੀਆਂ ਸਕੂਟੀਆਂ ਦੀਆਂ, ਪਰ ਇਦਾਂ ਘੱਟ ਰੇਟ ਤੁਹਾਨੂੰ ਜੇ ਕਿਤੋਂ ਮਿਲਦਾ ਫਿਰ ਉੱਥੋਂ ਲੈ ਲਿਓ, ਨਹੀਂ ਤੇ ਰਮਨ ਵਾਲੇ ਤਾਂ ਫਿਰ ਬੈਠੀ ਆ।
ਮਿਲੇਗਾ ਨਹੀਂ ਜੀ, ਮਿਲਣਾ ਹੀ ਨਹੀਂ, ਮਤਲਬ ਹੀ ਨਹੀਂ ਪੈਦਾ ਹੁੰਦਾ ਜੀ।
ਮਿਲੇਗਾ ਨਹੀਂ।
ਸਾਰੇ ਪੰਜਾਬ 'ਚ ਜਿੱਥੇ ਮਰਜ਼ੀ ਚਲੇ ਜਾਓ।
ਇਤਿਹਾਸ ਰਚਤਾ ਬਾਰਡਰ ਤੇ ਆਂਦੇ ਮਮਦੋਟ ਬਾਰਡਰ ਤੇ ਪੈਂਦਾ, ਬਾਰਡਰ ਵਾਲੇ ਫੱਟੇ ਚੱਕ ਤੇ ਫਿਰ।
ਬਿਲਕੁਲ ਜੀ ਬਿਲਕੁਲ। ਗੱਟੀ ਰਾਜੋਕੇ ਤੱਕ ਏਰੀਆ ਆਪਣੇ ਕੋਲ ਆਉਂਦਾ ਜੀ, ਇਧਰੋਂ ਜਲਾਲਾਬਾਦ ਤੱਕ ਏਰੀਆ ਆਪਣੇ ਕੋਲ ਆਉਂਦਾ ਜੀ।
ਬੱਲੇ, ਜਲਾਲਾਬਾਦ ਤੱਕ। ਜੇ ਰੇਟ ਹੀ ਉਨੱਤੀ ਹਜ਼ਾਰ ਦੇਵੇਂਗਾ, ਮੈਂ ਕਿਹਾ ਫਾਜ਼ਿਲਕਾ ਵਾਲੇ ਵੀ ਆ ਜਾਣਗੇ।
ਹਾਂਜੀ, ਇਹਨਾਂ ਗੱਲ ਜੀ ਬਿਲਕੁਲ ਆਉਣਗੇ ਜੀ, ਨਾ ਵਾਲੀ ਕਿਹੜੀ ਗੱਲ ਹੈ ਜੀ।
ਬਾਈ ਕਹਿੰਦਾ ਸਾਰਾ ਏਰੀਆ ਆਪਣੇ ਕੋਲ ਆਉਂਦਾ ਤੇ ਰੇਟ ਤੁਸੀਂ ਦੇਖ ਲਓ, ਸਕੂਟੀਆਂ ਸਕੂਟੀਆਂ ਖੜੀਆਂ ਨੇ, ਇੱਕ ਨਹੀਂ ਕੰਟੇਨਰ ਭਰ ਭਰ ਕੇ ਲਿਆਇਆ ਬਾਈ ਇਸ ਵਾਰੀ ਮਾਲ।
ਬਹੁਤ ਵਧੀਆ ਜੀ। ਵੀਵੋ ਕੰਪਨੀ ਦੀ ਸਕੂਟਰੀ ਆਪਣੇ ਕੋਲ, ਇਹਦੀ ਪਲਾਸਟਿਕ ਦੀ ਕੁਆਲਿਟੀ।
ਅੱਛਾ, ਲੋਕੇਸ਼ਨ ਲੋਕ ਵਾਰ-ਵਾਰ ਪੁੱਛ ਰਹੇ, ਮੈਸੇਜ ਚੱਲ ਲਾਈਵ ਚੱਲ ਰਿਹਾ, ਲੋਕੇਸ਼ਨ ਕਹਿੰਦੇ ਦੱਸੋ ਕਿਸ ਜਗ੍ਹਾ ਤੇ ਮਮਦੋਟ।
ਮਮਦੋਟ ਚਪਾਤੀ ਰੋਡ ਆਣਾ ਜੀ ਤੁਸੀਂ, ਚਪਾਤੀ ਰੋਡ ਤੇ ਨਾਲ ਹੀ ਆਪਣਾ ਐਮਐਸਜੀ ਕਰਿਆਨਾ ਸਟੋਰ ਇੱਥੇ ਪਹਿਲਾਂ ਹੈ। ਇਹ ਨਵਾਂ ਸ਼ੋਰੂਮ ਇੱਥੇ ਆਪਾਂ ਬਣਾਇਆ, ਪਹਿਲਾਂ ਥਾਣੇ ਦੇ ਸਾਹਮਣੇ ਸੀ ਆਪਣੀ ਦੁਕਾਨ।
ਮੈਂ ਇੱਕ ਚੀਜ਼ ਤੁਹਾਨੂੰ ਦਿਖਾ ਦੇਣਾ, ਇਹ ਕੀ ਹੈ? ਸਟੇਡੀਅਮ ਹੈ, ਸਕੂਲ ਹੈ ਜੀ। ਆ ਬਿਲਕੁਲ ਸਾਹਮਣੇ ਸਕੂਲ ਹੈ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਹੈ, ਜਿਮਨੇਜ਼ੀਅਮ ਹਾਲ ਹੈ ਸਾਹਮਣੇ, ਉਹਦੇ ਬਿਲਕੁਲ ਸਾਹਮਣੇ ਆਪੋਜ਼ਿਟ। ਇੱਕ ਵਾਰ ਬਾਅਦ ਦੀ ਲੋਕੇਸ਼ਨ ਦਿਖਾ ਦਿੰਦੇ, ਕਾਫੀ ਲੋਕ ਲੋਕੇਸ਼ਨ ਪੁੱਛ ਰਹੇ। ਮੁੰਡਿਆਂ ਵਾਲਾ ਸਕੂਲ ਹੈ, ਉਸ ਰੋਡ ਚਪਾਤੀ ਰੋਡ ਲੱਖੋਕਾ ਵਾਲਾ ਰੋਡ ਹੈ। ਮਮਦੋਟ ਨਿਕਲਦਿਆਂ ਸਾਰ ਤੇ ਜਾਂ ਇਧਰੋਂ ਆਉਂਦੇ ਹੋ ਲੱਖੋਕੇ ਵਾਲੇ ਪਾਸਿਓਂ ਤੇ ਵੜਦਿਆਂ ਸਾਰ ਮਮਦੋਟ ਤੋਂ ਪਹਿਲਾਂ ਐਂਟਰੀ ਕਿੱਥੇ ਹੋਣੀ ਹੈ? ਐਮਐਸਜੀ ਵਾਲਿਆਂ ਦੇ।
ਐਮਐਸਜੀ
ਤੇ ਐਮਐਸਜੀ ਵਾਲਿਆਂ ਨੇ ਦਿਵਾਲੀ ਧਮਾਕਾ ਛੱਡਤਾ ਉਨੱਤੀ ਹਜ਼ਾਰ ਦੀ।
ਬਿਲਕੁਲ ਜੀ, ਸਕੂਟਰੀ ਦਿਆਂਗੇ ਜੀ
ਮੈਂ ਵਾਰ-ਵਾਰ ਪੁੱਛ ਰਿਹਾ, ਪੱਕਾ ਉਨੱਤੀ ਹਜ਼ਾਰ ਦੀ ਸਕੂਟਰੀ ਬੈਟਰੀਆਂ ਸਮੇਤ?
ਵਿਦ ਬੈਟਰੀਆਂ, ਵਿਦ ਬੈਟਰੀਆਂ ਦਿਆਂਗੇ ਜੀ।
ਲੈ ਬਈ, ਬੰਦੇ ਨੇ ਔਨ ਕੈਮਰਾ ਕਹਿਤਾ ਵਿਦ ਬੈਟਰੀਆਂ ਦੇ ਆਗੇ। ਨੰਬਰ ਬੋਲਦੇ, ਮੋਬਾਈਲ ਨੰਬਰ ਆਪਣਾ।
ਅਠੱਤਰ ਅੱਠ ਸੌ ਉਨਾਨਵੇਂ ਬਾਨਵੇਂ ਤਿੰਨ ਸੌ ਨੌ।
ਬਿਲਕੁਲ ਨੰਬਰ ਬਾਈ ਨੇ ਬੋਲਦਾ। ਇੱਕ ਗੱਲ ਹੋਰ ਕਹਿ ਦਿਆਂ ਤੁਹਾਨੂੰ, ਜਿਹੜਾ ਬੰਦਾ ਵੀ ਸ਼ੇਅਰ ਮਾਰ ਕੇ ਆਊਗਾ, ਜਲਦੀ ਵੀਡੀਓ ਨੂੰ ਵੀ ਸ਼ੇਅਰ ਮਾਰ ਦਿਓ ਜਾਂ ਬਾਅਦ 'ਚ ਮਾਰ ਦਿਓ, ਆਹ ਪ੍ਰੈਸ ਹੈ, ਬਾਈ ਨੇ ਗਿਫਟ ਦੇ ਦੇਣੀ ਹੈ। ਤੇ ਕੱਪੜੇ ਤੁਸੀਂ, ਸਿਆਲ ਆ ਗਿਆ, ਸਰਦੀ ਦੇ ਵਿੱਚ ਕੰਪਨੀ ਦੀ ਪ੍ਰੈਸ ਮਿਲਣੀ ਜੇ ਐਮਐਸਜੀ ਵਾਲਿਆਂ ਦੀ, ਇੱਕ ਸਾਲ ਦੀ ਵਾਰੰਟੀ ਮਿਲਣੀ ਹੈ।
ਐਮਐਸਜੀ ਕੰਪਨੀ ਦੀ ਪ੍ਰੈਸ ਹੈ, ਇੱਕ ਸਾਲ ਦੀ ਗਾਰੰਟੀ ਦੇ ਨਾਲ, ਪੰਜਾਬ ਬਾਰਡਰ
ਤਸਵੀਰਾਂ ਜਿਹੜੀਆਂ ਨੇ
ਗੀਜ਼ਰ ਐਮਐਸਜੀ ਦਾ ਆਪਣਾ ਚਾਰ ਹਜ਼ਾਰ ਤੋਂ ਸਟਾਰਟ ਹੈ ਜੀ, ਵੈਸੇ ਪੱਚੀ ਸੌ ਦਾ ਗੀਜ਼ਰ ਸਟਾਰਟ ਹੈ ਜੀ।
ਦਿਖਾ ਦੇਵੇ ਗੀਜ਼ਰ ਪੱਚੀ ਸੌ।
ਹਾਂਜੀ, ਜੇ ਐਮਐਸਜੀ ਐਮਐਸਜੀ ਕੰਪਨੀ ਦਾ ਲਓਗੇ ਚਾਰ ਹਜ਼ਾਰ ਤੋਂ ਸਟਾਰਟਿੰਗ ਹੈ ਜੀ। ਇਹਨਾਂ ਦੇ ਗੀਜ਼ਰ ਨਾ ਹੈਵੀ ਬਹੁਤ ਨੇ, ਡਬਲ weight ਹੈ ਦੂਸਰੇ ਗੀਜ਼ਰਾਂ ਨਾਲੋਂ।
ਅੱਛਾ, ਹੈਵੀ।
ਪੱਚੀ ਸੌ ਤੋਂ ਸਟਾਰਟ ਹੈ ਗੀਜ਼ਰ ਚਾਰ ਹਜ਼ਾਰ ਤੱਕ, ਪੱਚੀ ਲੀਟਰ ਵਾਲਾ ਚਾਰ ਹਜ਼ਾਰ ਤੋਂ, ਚਾਰ ਹਜ਼ਾਰ ਤੋਂ ਚਾਰ ਹਜ਼ਾਰ ਤੋਂ ਸਟਾਰਟ ਹੈ।
ਪੱਚੀ ਲੀਟਰ ਪੱਚੀ ਲੀਟਰ ਵਾਲਾ ਚਾਰ ਹਜ਼ਾਰ ਤੋਂ। ਹਾਂਜੀ,
ਬਾਈ ਕਹਿੰਦਾ ਗਰੰਟੀ ਵਾਰੰਟੀ ਪੰਜ ਸਾਲ ਕਹੀ ਜਾਂਦੇ ਸੀ।
ਜਿਹੜਾ ਚਾਰ ਹਜ਼ਾਰ ਵਾਲਾ ਦੋ ਸਾਲ ਜੀ, ਉਸ ਤੋਂ ਬਾਅਦ ਪੰਜ ਸਾਲ ਦੀ ਗਾਰੰਟੀ ਸਟਾਰਟ ਹੈ ਜੀ ਗਲਾਸ ਲਾਈਨ ਦੀ।
ਹੂੰ ਸਾਰਿਆਂ ਦੀ ਗੱਲ।
ਹਾਂਜੀ
ਤੇ ਕੀ ਕਹਿਣਾ ਹੁਣ ਲਾਸਟ ਤੇ ਲੋਕਾਂ ਨੂੰ ਫਿਰ? ਮਾਰ ਦੇਣ ਸ਼ੇਅਰ ਤੇ ਆ ਜਾਣ ਉਨੱਤੀ ਹਜ਼ਾਰ ਦੀ ਤਿਆਰ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੱਲੀ ਸਕੂਟੀ ਨਹੀਂ ਹੈ, ਤੁਸੀਂ ਦੇਖ ਸਕਦੇ ਹੋ, ਮੈਂ ਵੀਡੀਓ ਨੂੰ ਤੁਹਾਨੂੰ ਦਿਖਾ ਦਿੰਦਾ ਇੱਕ ਵਾਰ ਘੁਮਾ ਕੇ ਕੈਮਰਾ। ਕੱਲੀ ਸਕੂਟੀ ਨਹੀਂ ਦੇਣੀ, ਸਾਰਾ ਤੁਹਾਡੇ ਘਰ ਦਾ ਕੋਠੀ ਬਣਾਉਣੀ ਹੈ, ਕੋਈ ਮਕਾਨ ਦਾ ਕੰਮ ਕਰਨਾ ਹੈ, ਕੋਈ ਆਈਟਮ ਚਾਹੀਦੀ ਹੈ, ਐਮ ਐਸ ਜੀ ਵਾਲੇ ਰਮਨ ਹੋਰਾਂ ਦੇ ਚਪਾਤੀ ਰੋਡ ਦੇ ਮਮਦੋਟ ਦੇ ਵਿੱਚ ਇਹ ਸਾਰਾ ਸਮਾਨ ਉਪਲਬਧ ਹੈ। ਫਰਨੀਚਰ ਤੱਕ, ਬੱਚਿਆਂ ਦੀਆਂ ਸਕੂਟੀਆਂ ਤੱਕ, ਇੱਕ ਛੱਤ ਹੇਠ ਸਭ ਕੁਝ।
ਹਾਂਜੀ ਬਿਲਕੁਲ। ਛੋਟੇ ਤੋਂ ਛੋਟਾ ਸਮਾਨ ਜਿਵੇਂ ਐਲ ਈ ਡੀ ਬਲਬ ਹੈ ਜੀ ਨੌ ਵਾਟ ਦਾ, ਉਹ ਵੀ ਤੁਹਾਨੂੰ ਦੀਵਾਲੀ ਤੇ ਚਾਲੀ ਰੁਪਏ ਦਾ ਦਿਆਂਗੇ ਜੀ ਫਿਰ ਇੱਕ ਸਾਲ ਦੀ ਗਾਰੰਟੀ ਦੇ ਨਾਲ,
ਹੂੰ ਜਿਹੜਾ ਤੁਹਾਨੂੰ ਅੱਸੀ ਨੱਬੇ ਰੁਪਏ ਦਾ ਮਿਲਦਾ ਬਾਜ਼ਾਰ 'ਚ, ਚਾਲੀ ਰੁਪਏ ਦਾ ਮਿਲ ਰਿਹਾ ਦੀਵਾਲੀ।
ਇੱਕ ਸਾਲ ਦੀ ਗਾਰੰਟੀ ਨਾਲ ਫਾਈਬਰੋਸ ਕੰਪਨੀ ਦਾ ਬਲਬ।
ਤੇ ਉਹ ਮੈਂ ਕੈਮਰੇ ਵੇ ਕੈਮਰੇ ਵੀ ਪਏ ਆ।
ਬਿਲਕੁਲ ਜੀ, ਮੈਂ ਕੈਮਰੇ ਵੀ ਆਪਾਂ ਲਗਾਈ ਦੇ ਨੇ, ਜਿਹੜਾ ਕੋਈ ਮਰਜ਼ੀ ਹਰੇਕ ਆਈਟਮ ਮਿਲੂਗੀ ਤੁਹਾਨੂੰ ਇੱਥੋਂ।
ਹੂੰ ਬਿਲਕੁਲ, ਇੱਕ ਛੱਤ ਹੇਠ ਸਭ ਕੁਝ ਮਿਲੂਗਾ ਤੇ ਮਿਲਣਾ ਹੈ ਮਮਦੋਟ ਦੇ ਵਿੱਚ। ਤੇ ਸਕੂਟੀ ਮਿਲਣੀ ਉਨੱਤੀ ਹਜ਼ਾਰ ਦੀ। ਆਹ ਸਕੂਟਾ ਜਿਹੜਾ ਹੈਗਾ ਅੱਸੀ ਹਜ਼ਾਰ ਰੁਪਏ ਦਾ। ਦੇਖੋ, ਜਿੰਨਾ ਗੁੜ ਪਾਓ ਮਿੱਠਾ ਹੋਣਾ ਉਹਨੇ, ਪਰ ਉਨੱਤੀ ਹਜ਼ਾਰ ਕਹਿੰਦੇ ਕੋਲ ਹੈਗਾ। ਉਨੱਤੀ ਹਜ਼ਾਰ ਦੀ ਸਕੂਟੀ ਬਾਈ ਨੇ ਲੈ ਕੇ ਤੋਰ ਦੇਣਾ।
ਹਾਂਜੀ,
ਤੇ ਨਾਲ ਇਹਦੀ ਐਵਰੇਜ ਬਾਈ ਬਹੁਤ ਦੱਸ ਰਿਹਾ ਇੱਕ ਸੌ ਕਿੰਨਾ ਦੇ ਸੱਪੇ, ਇੱਕ ਸੌ ਤੀਹ ਕਿਲੋਮੀਟਰ,
ਇੱਕ ਸੌ ਤੀਹ ਕਿਲੋਮੀਟਰ ਜੀ। ਹਾਂਜੀ, ਇੱਕ ਸੌ ਤੀਹ ਕਿਲੋਮੀਟਰ ਕਢਾ ਕੇ ਦਿਆਂਗੇ ਐਵਰੇਜ ਦੀ।
ਇੱਕ ਸੌ ਤੀਹ ਕਿਲੋਮੀਟਰ ਇਹਦੀ ਐਵਰੇਜ ਹੈਗੀ ਆ। ਤੇ ਇਹਨਾਂ ਨੇ ਦੀਵਾਲੀ ਆਫਰ ਅੱਜ ਤੋਂ ਛੱਡ ਦਿੱਤੀ। ਨੰਬਰ ਅਸੀਂ ਸਕਰੀਨ ਤੇ ਦੇ ਦਿੱਤਾ ਹੈਗਾ, ਬਾਈ ਨਾਲ ਕਰ ਲਿਓ ਸੰਪਰਕ ਜਿਹੜੇ ਜਿਹੜੇ ਲੋਕ ਚਾਹਵਾਨ ਹੈਗੇ ਆ। ਤੇ ਕੁਝ ਰਮਨ ਕਹਿਣਾ ਤਾਂ ਦੱਸ ਦੇ।
ਇਹਨਾਂ ਦੀ ਸਰਵਿਸ ਵੀ ਇੱਥੋਂ ਮਿਲੇਗੀ ਆਪਣੀ ਤੋਂ।
ਅੱਛਾ, ਸਪੇਅਰ ਪਾਰਟ ਵੀ ਮਿਲੂਗਾ
ਹਾਂਜੀ, ਸਪੇਅਰ ਪਾਰਟ ਵੀ ਸਾਰਾ ਮਿਲੂਗਾ ਜੀ, ਮਕੈਨਿਕ ਵੀ, ਸਭ ਕੁਝ ਆਪਣੇ ਕੋਲ ਹਾਜ਼ਰ ਹੈ ਜੀ।
ਜਿਵੇਂ ਇੱਕ ਵੱਡੀ ਏਜੰਸੀ ਦੇ ਵਿੱਚ ਹੁੰਦਾ।
ਕੋਈ ਦਿੱਕਤ ਆ ਜੇ ਆਪਣੇ ਕੋਲ ਇੱਥੇ ਆ ਜਾਓ ਤੁਸੀਂ ਬਸ।
ਕੋਈ ਦਿੱਕਤ ਆਉਂਦੀ, ਸਰਵਿਸ ਜਿਹੜੀ ਤੋਂ ਤੁਹਾਡੀ ਇੱਥੇ ਕੀਤੀ ਜਾਊਗੀ, ਸਪੇਅਰ ਪਾਰਟ।
ਵੈਸੇ ਤਾਂ ਮਾਲ ਬਹੁਤ ਵਧੀਆ ਜੀ, ਇਹਦੀ ਦਿੱਕਤ ਜਲਦੀ ਨਾਲ ਆਊਗੀ ਨਹੀਂ।
ਠੀਕ ਹੈ।
ਬਾਕੀ ਤੁਹਾਡੇ ਕੋਲ ਪੁਰਾਣੀ ਸਕੂਟਰੀ ਵੀ ਹੈਗੀ, ਉਹਦੀ ਰਿਪੇਅਰ ਵੀ ਇੱਥੇ ਹੋ ਜਾਊਗੀ।
ਪੁਰਾਣੀ ਸਕੂਟੀ ਹੈ, ਨਹੀਂ ਚੱਲ ਰਹੀ, ਤੂੜੀ ਵਾਲੇ ਕਮਰੇ ਖੜੀ ਹੈ ਤਾਂ ਲਾਇਓ, ਉਹਦੀ ਰਿਪੇਅਰ ਵੀ ਕਰ ਦੇਣਗੇ। ਮਿਸਤਰੀ ਵੀ ਰੱਖੇ ਆ ਇਹਨਾਂ ਨੇ। ਪੂਰਾ ਏਜੰਸੀ ਵਾਲਾ ਮਾਹੌਲ ਹੈ ਤੇ ਮਾਹੌਲ ਬਣਿਆ ਹੋਇਆ ਮਮਦੋਟ ਦੇ ਵਿੱਚ। ਤੇ ਮਮਦੋਟ ਦੇ ਦੁਕਾਨ ਹੈਗੀ ਆ ਰਮਨ ਵਾਲਿਆਂ ਦੀ, ਐਮਐਸਸੀ ਫਰਨੀਚਰ ਤੇ ਇਲੈਕਟ੍ਰੋਨਿਕ ਦੀ ਦੁਕਾਨ ਹੈ, ਜਿੱਥੇ ਹਰ ਪਾਰਟਸ ਜਿਹੜਾ ਤੁਹਾਨੂੰ ਮਿਲ ਰਿਹਾ ਹੈ। ਮਿਲਣਾ ਕਿੱਥੇ ਹੈ? ਚਪਾਤੀ ਰੋਡ ਦੇ ਦੁਕਾਨ ਹੈ। ਨੰਬਰ ਅਸੀਂ ਸਕਰੀਨ ਤੇ ਦਿੱਤੇ, ਇਹਨਾਂ ਨੰਬਰਾਂ ਤੇ ਸੰਪਰਕ ਕਰ ਲਿਓ। ਤੇ ਆਦੇ ਯਾਰ ਦੋਸਤ ਨੇ ਤੁਹਾਡੇ ਕਿਸੇ ਸਕੂਟੀ ਲੈਣੀ ਹੈ, ਘਰ ਦਾ ਕੋਈ ਹੋਰ ਸਮਾਨ ਲੈਣਾ, ਫ੍ਰਿਜ ਲੈਣੀ ਹੈ, ਐਲਈਡੀ, ਹਰੇਕ ਨਾਲ ਗਿਫਟ ਮਿਲ ਰਿਹਾ ਹਰ।
ਤੇ ਇੱਕ ਚੀਜ਼ ਬਜਾਜ ਕਾਰਡ ਤੇ ਆਸਾਨ ਕਿਸ਼ਤਾਂ ਤੇ ਮਿਲੇਗੀ ਜੀ।
ਜਾਂ ਪੈਸੇ ਨਹੀਂ ਹੈਗੇ ਤਾਂ ਬਜਾਜ ਕਾਰਡ ਦੀ ਸੁਵਿਧਾ ਵੀ ਹੈ।
ਕੋਈ ਵੀ ਚੀਜ਼ ਸੁਵਿਧਾ ਹੈਗੀ ਜੀ, ਕੋਈ ਵੀ ਚੀਜ਼ ਤੁਸੀਂ ਲੈਣੀ ਹੈ A to Z ਸਮਾਨ ਸਾਰਾ ਤੁਹਾਨੂੰ ਬਜਾਜ ਕਾਰਡ ਤੇ ਵੀ ਦਿੱਤਾ ਜਾਊਗਾ ਜੀ।
ਹਾਂ, ਸਾਰਾ ਸਮਾਨ ਤੁਹਾਨੂੰ ਬਜਾਜ ਕਾਰਡ ਤੇ ਵੀ ਮਿਲ ਜਾਣਾ। ਪੈਸੇ ਨਹੀਂ ਹੈਗੇ ਤਾਂ ਵੀ ਦੀਵਾਲੀ ਗਿਫਟ ਲਿਜਾ ਸਕਦੇ ਹੋ। ਗਿਫਟ ਨਾਲ ਦੇ ਰਿਹਾ ਬਾਈ, ਨਾਲ ਕਹਿੰਦਾ ਵੀਹ ਸ਼ੇਅਰ ਜਿਹੜਾ ਮਾਰ ਦੋਗੇ ਉਹਨੂੰ ਪ੍ਰੈਸ ਵੀ ਫ੍ਰੀ ਆ।
ਅੱਗੇ ਵਿਆਹ ਸ਼ਾਦੀਆਂ ਆ ਗਈਆਂ ਜੀ, ਵਿਆਹ ਸ਼ਾਦੀਆਂ ਦਾ ਤੁਹਾਨੂੰ ਦੱਸ ਹੀ ਦਿੱਤਾ ਜੀ, A to Z ਸਮਾਨ ਸਾਰਾ ਹੀ ਮਿਲ ਜੂਗਾ ਇੱਥੇ। ਜੋ ਕੁਛ ਵੀ ਆਪਾਂ ਗਿਫਟ ਦੇਣਾ ਚਾਹੁੰਦੇ ਹਾਂ, ਦਾਜ ਵਿੱਚ ਦੇਣਾ ਚਾਹੁੰਦੇ ਹਾਂ, ਸਾਰਾ ਸਮਾਨ A to Z ਇੱਕੋ ਛੱਤ ਹੇਠ ਮਿਲੂਗਾ ਜੀ ਤੁਹਾਨੂੰ, ਤੇ ਨਾਲ ਕੁਆਲਿਟੀ ਵੀ ਮਿਲੂਗੀ।
ਹੋਰ ਹੋਰ ਦੱਸ ਦੇ, ਹੋਰ ਕੁਝ ਲਾਈਵ ਦੇ ਰਿਹਾ ਹੁਣ।
ਇਕੱਲੇ ਰੇਟ ਨਹੀਂ ਹੈਗੇ ਆਪਣੇ ਕੋਲ, ਆਪਣੇ ਕੋਲ ਫੁੱਲ ਕੁਆਲਿਟੀ ਦਾ ਸਮਾਨ ਮਿਲੂਗਾ ਜੀ। ਕੁਆਲਿਟੀ ਨੂੰ ਅਸੀਂ ਪਹਿਲ ਦਿੰਦੇ ਹਾਂ ਜੀ।
ਬਿਲਕੁਲ, ਜਿਹੜਾ ਇੱਕ ਵਾਰੀ ਆਊਗਾ ਮੁੜ ਮੁੜ ਕੇ ਆਊ।
ਬਾਕੀ ਜ਼ਬਾਨ ਅਸੀਂ ਉਨੀ ਕੁ ਕਰਨੇ ਜਿੰਨੀ ਕੁ ਅਸੀਂ ਭੁਗਤਨੇ ਹਾਂ।
ਨਜਾਇਜ਼ ਜ਼ਬਾਨ ਨਹੀਂ ਕਰਦੇ ਜੀ ਕਿਸੇ ਨਾਲ।
ਬਾਈ ਕਹਿੰਦਾ ਜ਼ਬਾਨ ਵੀ ਓਨੀ ਕਰਨੀ ਹੈ ਜਿੰਨੀ ਨਾਲ ਪੂਰੇ ਲੈ ਜਾਈਏ, ਤੇ ਪੂਰੇ ਲੈਣ ਦੇ ਲਈ ਇਹਨਾਂ ਨੇ ਅੱਜ ਸਾਨੂੰ ਬੁਲਾਇਆ ਸੀ ਤਾਂ ਅਸੀਂ ਮਮਦੋਟ ਦੇ ਵਿੱਚ ਸੀ ਤੇ ਮਮਦੋਟ ਵਿੱਚ ਤੁਹਾਨੂੰ ਦਿਖਾਤੀ ਐਮਐਸਸੀ ਫਰਨੀਚਰ ਵਾਲਿਆਂ ਦੇ, ਐਮਐਸਸੀ ਇਲੈਕਟ੍ਰੋਨਿਕ ਵਾਲਿਆਂ ਦੇ, ਐਮਐਸਸੀ ਸਟੋਰ ਹੈ ਇਹਨਾਂ ਦੇ ਕੋਲ, ਹਰ ਪ੍ਰੋਡਕਟ ਜਿਹੜਾ ਇਹਨਾਂ ਕੋਲ ਪਿਆ ਹੈ। ਪਰ ਸਕੂਟੀ ਇਹਨਾਂ ਕਰਤੀ ਉਨੱਤੀ ਹਜ਼ਾਰ ਰੁਪਏ ਦੀ। ਬਾਕੀ ਸਾਰਾ ਸਮਾਨ ਤੁਸੀਂ ਨਿਗਾਹ ਮਾਰ ਲਓ ਕਿਤੇ ਵੀ।
ਪੈਂਹਠ ਇੰਚ ਐਲਈਡੀ ਦੇ ਨਾਲ ਆਪਾਂ ਵੂਫਰ ਵੀ ਨਾਲ ਫ੍ਰੀ ਦਿਆਂਗੇ ਜੀ।
ਪੈਂਹਠ ਇੰਚ, ਸਾਰੇ ਗਿਫਟ ਇਹਨਾਂ ਨੇ ਦੱਸ ਦਿੱਤੇ।
ਕੰਪਨੀ ਦੇ ਜੀ।
ਸਾਰੀ ਚੀਜ਼ ਦੱਸਤੀ, ਸਾਰੇ ਗਿਫਟ ਦੱਸਤੇ, ਪਰ ਆਣਾ ਪਊਗਾ ਮਮਦੋਟ ਦੇ ਵਿੱਚ। ਸੰਪਰਕ ਨੰਬਰ ਦੇਤਾ, ਕਰ ਲਿਓ ਨੰਬਰ ਤੇ ਸੰਪਰਕ ਤੇ ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੱਲਣਾ ਤੁਹਾਡਾ ਖੁਦ ਦਾ GURUHARSAHAI LIVE ਤੇ ਦਿਓ ਸਾਡੀ ਟੀਮ ਨੂੰ ਇਜਾਜ਼ਤ। ਮਿਲਦੇ ਆ ਕਿਸੇ ਹੋਰ ਦੁਕਾਨ ਤੇ, ਤੁਹਾਨੂੰ ਹੋਰ ਦਿਖਾਉਣੇ ਆ ਕਿੱਥੇ ਕੀ ਮਿਲ ਰਿਹਾ ਦੀਵਾਲੀ ਦਾ ਸਸਤਾ।